ਲਓ ਵੀ ਦੋਸਤੋ, ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ ਵੀ ਆਪਾਂ ਇਹਨਾਂ ਸਰ ਦੀ ਆਪਾਂ ਨੇ ਦਾੜੀ ਬਣਾਈ ਸੀ ਤੇ ਦਾੜੀ ਕਿੱਦਾਂ ਲੱਗੀ, ਕਿੰਨਾ ਕੁ ਇਹਨਾਂ ਨੂੰ ਪੇਨ ਲੱਗਿਆ ਜਾਂ ਕੋਈ ਦਰਦ ਹੋਇਆ ਜਾਂ ਕੋਈ ਕੈਮੀਕਲ ਚੜ੍ਹਿਆ ਹੋਵੇ, ਉਹ ਆਪਾਂ ਇਹਨਾਂ ਤੋਂ ਪੁੱਛਾਂਗੇ ਅੱਜ। ਹੋ ਸਕਦਾ ਤੁਹਾਡੇ ਵੀ ਇਹੀ ਸਵਾਲ ਹੋਣ, ਕਿਉਂਕਿ ਤੁਸੀਂ ਵੀ ਸ਼ਾਇਦ ਇਸੇ ਕਰਕੇ ਆਪਣੀ ਦਾੜੀ ਕਰਲੀ ਨਹੀਂ ਕਰਾਉਂਦੇ ਹੋਵੋਗੇ। ਸੋ ਅੱਜ ਮੈਂ ਤੁਹਾਨੂੰ ਉਹਨਾਂ ਨਾਲ ਮਿਲਾ ਰਿਹਾ ਜਿਨ੍ਹਾਂ ਨੇ ਦਾੜੀ ਕਰਲੀ ਪਹਿਲਾਂ ਵੀ ਕਰਾਈ ਸੀ, ਪਰ ਇਸ ਗੱਲ ਤੋਂ ਉਹ ਨਾਰਾਜ਼ ਸੀਗੇ ਕਿ ਬਹੁਤ ਦਰਦ ਹੁੰਦਾ ਜੀ, ਬਹੁਤ ਪੇਨ ਹੁੰਦਾ ਹੈ, ਵੀ ਅਸੀਂ ਅੱਜ ਤੋਂ ਬਾਅਦ ਦਾੜੀ ਕਰਲੀ ਨਹੀਂ ਕਰਾਉਂਦੇ। ਫਿਰ ਇਹਨਾਂ ਨੂੰ ਆਪਣੇ ਬਾਰੇ ਦੱਸਿਆ ਕਿਸੇ ਇਹਨਾਂ ਦੇ ਬੇਲੀ ਨੇ ਕਿਸੇ ਨੇ, ਤਾਂ ਇਹ ਫਿਰ ਸਾਡੇ ਕੋਲੇ ਆਏ ਨੇ ਦਾੜੀ ਬਣਾਉਣ। ਸੋ ਆਪਾਂ ਆਪਣਾ ਐਕਸਪੀਰੀਅੰਸ ਇਹਨਾਂ ਤੋਂ ਥੋੜ੍ਹਾ ਜਿਹਾ ਸੁਣਦੇ ਹਾਂ ਤੇ ਪੁੱਛਾਂਗੇ ਸਵਾਲ ਉਹ ਜਿਹੜੇ ਤੁਹਾਡੇ ਲਈ ਵੀ ਉਹੀ ਸਵਾਲ ਨੇ। ਸੋ ਠੀਕ ਹੈ ਜੀ, ਮਿਲਦੇ ਹਾਂ ਆਪਾਂ। ਲਓ ਜੀ, ਹੁਣ ਆਪਾਂ ਤੁਹਾਡੀ ਦਾੜੀ ਬਣਾ ਚੁੱਕੇ ਹਾਂ। ਬਣਾਉਣ ਤੋਂ ਬਾਅਦ ਹੁਣ ਤੁਸੀਂ ਦੱਸੋ ਵੀ ਜਿਹੜਾ ਮੈਂ ਇਹੀ ਪੁੱਛਣਾ ਚਾਹਾਂਗਾ ਵੀ ਕੈਮੀਕਲ ਬਾਰੇ ਤੁਸੀਂ ਜਿਹੜਾ ਕਹਿੰਦੇ ਸੀ ਵੀ ਬਹੁਤ ਚੜ੍ਹ ਗਿਆ ਜੀ ਸਾਨੂੰ ਤੇ ਐਦਾਂ ਕਰਕੇ ਵੀ ਸਾਨੂੰ ਤਕਲੀਫ ਹੋਈ ਪਹਿਲਾਂ ਦਾੜੀ ਖੋਲ੍ਹਣ ਵਾਸਤੇ ਕਿੰਨੇ ਘੰਟੇ ਲੱਗ ਜਾਂਦੇ ਸੀ, ਉਹ ਆਪਾਂ ਤੁਹਾਨੂੰ ਪੁੱਛਾਂਗੇ। ਐਂ ਦੱਸੋ ਜੀ।
ਹਾਂਜੀ।
ਤੁਹਾਡਾ ਨਾਮ ਕੀ ਹੈ?
ਤਰਸੇਮ ਸਿੰਘ ਜੀ।
ਤਰਸੇਮ ਸਿੰਘ। ਕਿੱਥੋਂ?
ਰਤਨਗੜ੍ਹ ਪੱਟੇ ਵਾਲੇ।
ਰਤਨਗੜ੍ਹ ਤੋਂ।
ਹਾਂਜੀ।
ਸੋ ਹੁਣ ਤੁਸੀਂ ਮੈਨੂੰ ਐਂ ਦੱਸੋ ਭਾਜੀ ਵੀ ਜਦੋਂ ਤੁਸੀਂ ਆਏ ਸੀ ਮੈਨੂੰ ਐਂ ਲੱਗਿਆ ਵੀ ਤੁਹਾਡੀ ਏਜ ਬਹੁਤ ਵੱਡੀ ਹੈ।
ਹਾਂਜੀ।
ਤੁਹਾਨੂੰ ਪਤਾ ਹੀ ਹੋਊਗਾ ਮੈਂ ਤੁਹਾਨੂੰ ਅੰਕਲ ਕਿਹਾ ਸੀ।
ਬਾਬਾ ਕਹਿੰਦੇ ਨੇ ਲੋਕ, ਅੰਕਲ ਦੀ ਤਾਂ ਕੋਈ ਗੱਲ ਨਹੀਂ, ਅੰਕਲ ਤਾਂ ਕਹੀ ਜਾਣ।
ਹਾਂ, ਨਹੀਂ ਚਲੋ ਉਹ ਐਂ ਹੁੰਦਾ ਨਾ ਇੱਕ ਨਾ ਆਦਰ ਸਤਿਕਾਰ ਜਿਹਾ ਹੋ ਜਾਂਦਾ ਬੰਦੇ ਦਾ, ਹੋਰ ਗੱਲ ਕੁਛ ਨਹੀਂ, ਕੋਈ ਜਾਣ ਕੇ ਨਹੀਂ ਕਹਿੰਦਾ ਹੁੰਦਾ।
ਠੀਕ।
ਬਟ ਮੈਂ ਤੁਹਾਡੇ ਨਾਲ ਇਹੀ ਗੱਲ ਸ਼ੇਅਰ ਕਰਨ ਜਾ ਰਿਹਾ ਵੀ ਮੈਨੂੰ ਹੁਣ ਐਂ ਦੱਸੋ ਪਹਿਲਾਂ ਤਾਂ, ਬਾਕੀ ਗੱਲਾਂ ਆਪਾਂ ਫੇਰ ਵੀ ਕਰਾਂਗੇ ਹੋਰ, ਵੀ ਜਿਹੜੀ ਤੁਹਾਡੀ ਆਪਾਂ ਦਾੜੀ ਕਰਲੀ ਕਰੀ ਹੈ।
ਹਾਂਜੀ।
ਦੇਖੋ, ਕੈਮੀਕਲ ਦਾ ਰੰਗ ਤਾਂ ਚੜ੍ਹਦਾ ਹੀ ਹੁੰਦਾ, ਤੁਸੀਂ ਡੇਲੀ ਸ਼ੈਂਪੂ ਕਰੀ ਜਾਇਓ।
ਬਹੁਤ ਨੈਚੁਰਲ ਚੜ੍ਹੇ।
ਹਾਂ, ਤੇ ਹੁਣ ਤੁਹਾਨੂੰ ਮੈਂ ਦੱਸ ਵੀ ਦਿੱਤਾ ਵੀ ਆਪਾਂ ਨੇ ਆਹ ਕੰਘਾ ਯੂਜ਼ ਕਰਨਾ ਹੈ, ਇਹ ਆਹ ਵਾਲਾ।
ਠੀਕ।
ਦੋਸਤੋ, ਤੁਸੀਂ ਵੀ ਦੇਖ ਲਓ, ਇਹ ਕੰਘਾ ਯੂਜ਼ ਕਰਨਾ ਤੁਸੀਂ ਡੇਲੀ ਜਦੋਂ ਦਾੜੀ ਤੁਹਾਨੇ ਆਪਣੀ ਤਿਆਰ ਕਰਨੀ ਹੈ। ਤੇ ਤੇਲ ਜਿਹੜਾ ਮਰਜ਼ੀ ਲਾ ਸਕਦੇ ਹੋ ਵੈਸੇ ਤਾਂ।
ਠੀਕ ਹੈ।
ਉਹ ਤੁਹਾਡੀ ਮਰਜ਼ੀ ਹੈ। ਵੈਸੇ ਟਰਾਂਸਪੇਰੈਂਟ ਲਾਇਓ, ਮਤਲਬ ਤੁਸੀਂ ਸਮਝਦੇ ਹੋਵੋਗੇ ਨਾ।
ਠੀਕ ਹੈ।
ਪਾਣੀ ਵਾਲੇ ਰੰਗ ਦਾ।
ਪਾਣੀ।
ਕੋਈ ਵੀ ਤੇਲ।
ਠੀਕ ਹੈ।
ਤੁਸੀਂ ਕੋਕੋਨਟ 'ਚ ਵੀ ਆਉਂਦਾ, ਉਹ ਵੀ ਤੁਸੀਂ ਲਾ ਸਕਦੇ ਹੋ। ਤੇ ਹੁਣ ਆਪਾਂ ਗੱਲ ਕਰਦੇ ਹਾਂ, ਤੁਸੀਂ ਪਹਿਲਾਂ ਕਿੰਨੀ ਵਾਰੀ ਦਾੜੀ ਬਣਾਈ ਹੈ?
ਦੋ ਤਿੰਨ ਵਾਰ।
ਦੋ ਤਿੰਨ ਵਾਰੀ। ਤੁਸੀਂ ਹੁਣ ਦੱਸੋ ਵੀ ਦਾੜੀ ਉਹ ਕਿਵੇਂ ਬੰਨ੍ਹਦੇ ਸੀ ਤੇ ਫਿਰ ਆਪਣਾ ਜਿਹੜਾ ਫਰਕ ਲੱਗਿਆ ਤੁਹਾਨੂੰ?
ਹਾਂਜੀ, ਉਦੋਂ ਵਧੀਆ।
ਓਕੇ। ਤੇ ਪਹਿਲਾਂ ਤੁਸੀਂ ਜਦੋਂ ਦਾੜੀ ਬਣਾਉਂਦੇ ਸੀ ਦਰਦ ਬਹੁਤ ਹੁੰਦਾ ਸੀ?
ਹਾਂਜੀ।
ਤੇ ਫਿਰ ਤੁਹਾਨੂੰ ਕੈਮੀਕਲ ਵੀ ਚੜ੍ਹਦਾ ਸੀ?
ਚੜ੍ਹਦਾ ਸੀ।
ਕੈਮੀਕਲ ਚੜ੍ਹਿਆ ਹੁਣ ਤੁਹਾਨੂੰ?
ਨਹੀਂ ਚੜ੍ਹਿਆ ਜੀ।
ਓਕੇ। ਤੁਸੀਂ ਦਰਦ ਹੋਇਆ ਤੁਹਾਡੇ ਦਰਦ?
ਨਾ ਜੀ।
ਜਿਹਨੂੰ ਜਿਵੇਂ ਆਪਾਂ ਖੋਲ੍ਹਦੇ ਹਾਂ ਉਦਾਂ ਦਰਦ ਹੋਣ ਲੱਗ ਜਾਂਦਾ?
ਨਹੀਂ, ਦਰਦ ਨਹੀਂ ਹੋਇਆ।
ਕਿਸੇ ਤਰ੍ਹਾਂ ਦਾ ਕੋਈ ਦਰਦ ਨਹੀਂ ਹੋਇਆ?
ਨਹੀਂ।
ਤੇ ਹੁਣ ਜਿਹੜੀ ਤੁਹਾਡੀ ਵੀਡੀਓ ਦੇਖਦੇ ਨੇ, ਤੁਹਾਡੇ ਮਿੱਤਰ ਵੀ ਦੇਖਦੇ ਹੋਣਗੇ।
ਹਾਂਜੀ।
ਹਨਾ? ਤੇ ਹੁਣ ਤੁਸੀਂ ਕਹਿ ਕੇ ਦੱਸੋ ਮਾੜਾ ਜਿਹਾ ਵੀ ਤੁਸੀਂ ਉਹਨਾਂ ਨੂੰ ਸਾਡੇ ਕੋਲੇ ਆਉਣਾ ਚਾਹੀਦਾ ਜਿਨ੍ਹਾਂ ਨੂੰ ਇਹ ਪ੍ਰੋਬਲਮ ਲੱਗਦੀ ਹੈ, ਹਨਾ?
ਹਾਂ ਹਾਂ, ਬਾਈ ਹੀਰੋ ਕੋਲੇ ਆਉਣਾ ਚਾਹੀਦਾ ਸੁਨਾਮ।
ਠੀਕ ਹੈ ਜੀ।
ਸੁਨਾਮ MC market, ਮੈਂ ਬੋਲ ਰਿਹਾ ਜੀ ਤੁਹਾਡੇ ਨਾਲ ਊਧਮ ਸਿੰਘ ਦੇ ਸ਼ਹਿਰ ਸੁਨਾਮ ਤੋਂ ਜੀ। ਤੇ ਤੁਹਾਨੂੰ ਪਤਾ ਹੀ ਹੈ, ਆਪਾਂ ਹਰ ਰੋਜ਼ ਆਪਣੇ ਚੈਨਲ ਤੇ ਇੱਕ ਵੀਡੀਓ ਪਾਉਂਦੇ ਹੁੰਦੇ ਹਾਂ, ਇੱਕ ਨਵਾਂ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਤਾਂ ਕਿ ਤੁਹਾਨੂੰ ਪਤਾ ਲੱਗੇ ਵੀ ਅਸੀਂ ਕੰਮਕਾਰ ਕਿੱਦਾਂ ਕਰ ਰਹੇ ਹਾਂ, ਜਾਂ ਕਿੰਨਾ ਸੋਹਣਾ ਕਰਦੇ ਹਾਂ, ਕਿੰਨਾ ਘਟੀਆ ਕਰਦੇ ਹਾਂ। ਉਹ ਤੁਸੀਂ ਆਪਣੇ ਕਮੈਂਟ ਜੇ ਸਵਾਲ ਜਵਾਬ ਜੇ ਦੇਣੇ ਹੁੰਦੇ ਨੇ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਆ ਕਰੋ। ਜੇ ਕੋਈ ਪ੍ਰੋਬਲਮ ਆਉਂਦੀ ਵੀ ਹੈ ਤੁਹਾਨੂੰ ਜਾਂ ਕਿਸੇ ਵੀ ਤਰ੍ਹਾਂ ਦੀ ਮੁੱਛਾਂ ਦੀ, ਦਾੜੀ ਦੀ, ਹੇਅਰ ਪੈਚ ਦੀ, ਤਾਂ ਤੁਸੀਂ ਸਾਨੂੰ ਕਮੈਂਟ ਦੇ ਵਿੱਚ ਸਵਾਲ ਕਰੋਗੇ, ਉਹਦਾ ਅਸੀਂ ਤੁਹਾਨੂੰ ਵੀਡੀਓ ਬਣਾ ਕੇ ਆਨਸਰ ਦੇ ਰੂਪ 'ਚ ਤੁਹਾਡੇ ਤੱਕ ਪਹੁੰਚਾਵਾਂਗੇ। ਠੀਕ ਆ ਦੋਸਤੋ, ਤੇ ਮਿਲਦੇ ਆ ਇਹਨਾਂ ਨੂੰ। ਤੇ ਠੀਕ ਹੈ ਵੀਰ ਜੀ?
ਹਾਂਜੀ।
ਤੇ ਰਤਨਗੜ੍ਹ ਹੈ ਨਾ?
ਹਾਂਜੀ, ਰਤਨਗੜ੍ਹ।
ਰਤਨਗੜ੍ਹ ਵਾਲੇ ਸਾਰੇ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਇਹਨਾਂ ਦਾ ਕੰਮ ਦੇਖ ਕੇ ਤੁਸੀਂ ਸਾਡੇ ਕੋਲੇ ਆ ਸਕਦੇ ਹੋ ਤੇ ਬਾਕੀ ਇਹ ਤੁਹਾਨੂੰ ਦੱਸਣਗੇ ਜਦੋਂ ਤੁਹਾਡੇ ਪਿੰਡ ਆਉਣਗੇ। ਠੀਕ ਹੈ ਜੀ? ਠੀਕ ਹੈ ਜੀ।
ਠੀਕ ਹੈ ਜੀ।
ਤੁਹਾਡੇ ਵੱਲੋਂ, ਸਾਡੇ ਵੱਲੋਂ ਤੁਹਾਨੂੰ ਸਤਿ ਸ੍ਰੀ ਅਕਾਲ।
ਸਾਨੂੰ ਤੁਹਾਡੇ ਵੱਲੋਂ।
ਠੀਕ ਹੈ ਜੀ, ਫਿਰ ਮਿਲਦੇ ਹਾਂ।